Punjab Congress committee ਵੱਲੋਂ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਅਤੇ ਸ਼ਾਹਕੋਟ ਹਲਕੇ ਤੋਂ ਵਿਧਾਇਕ ਹਰਦੀਪ ਸਿੰਘ ਲਾਡੀ ਸ਼ੇਰੋਵਾਲੀਆ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵੱਲੋਂ ਜੰਮੂ ਕਸ਼ਮੀਰ ਦੇ Pahalgam ਵਿੱਚ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ 'ਚ ਸ਼ਹੀਦ ਹੋਏ ਭਾਰਤੀਆਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਅਤੇ ਵਰਕਰ ਰਾਮਗੜ੍ਹੀਆ ਚੌਂਕ ਵਿੱਚ ਇਕੱਠੇ ਹੋਏ।
ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਜੋ ਪਾਕਿਸਤਾਨ ਮੁਲਕ ਨੇ ਸਾਡੇ 2 ਦਿਨ ਪਹਿਲਾਂ ਕਸ਼ਮੀਰ ਦੇ ਵਿੱਚ Pahalgam ਵਿਖੇ ਬਹੁਤ ਅਨਿਆਏ ਕੀਤਾ, ਉਹਨਾਂ ਦੇ ਗੁੰਡਿਆਂ ਨੇ, ਅੱਤਵਾਦੀਆਂ ਨੇ, ਪਾਕਿਸਤਾਨ ਤੋਂ ਭੇਜੇ ਹੋਏ ਲੋਕਾਂ ਨੇ ਜਿਹੜਾ ਅੰਨ੍ਹੇਵਾਹ ਲੋਕਾਂ ਤੇ ਗੋਲੀਆਂ ਚਲਾ ਕੇ ਚੁਣ ਚੁਣ ਕੇ ਉਹਨਾਂ ਨੂੰ ਧਰਮ ਪੁੱਛ ਕੇ ਨਿਹੱਕਿਆਂ ਨੂੰ ਜਿਹੜਾ ਮਾਰਿਆ, ਬਹੁਤ ਨਿੰਦਿਆ ਵਾਲੀ ਗੱਲ ਆ, ਬੜੀ ਸ਼ਰਮਨਾਕ ਗੱਲ ਆ। ਸਾਡੀਆਂ ਨੌਜਵਾਨ ਬੱਚੀਆਂ ਵਿਧਵਾ ਹੋ ਗਈਆਂ ਔਰ ਕੁਰਲਾ ਰਹੀਆਂ ਸੀ। ਅੱਜ ਦੇਸ਼ ਸਾਰਾ ਉਸ ਗੱਲ ਤੇ ਰੋ ਰਿਹਾ ਵੀ ਇਹ ਕਿਹੋ ਜਿਹਾ ਜ਼ਾਲਮ ਲੋਕ ਜਿਨ੍ਹਾਂ ਨੇ ਇੰਨਾ ਵੱਡਾ ਅੱਤਿਆਚਾਰ ਕੀਤਾ। ਅੱਜ ਸਾਰੇ ਦੇਸ਼ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ, ਰੋਜ਼ ਲੋਕ ਸਮੂਹਿਕ ਜੋ ਰੋਸ ਮੁਜ਼ਾਹਰੇ ਕਰ ਰਹੇ ਆ, ਉਹਨਾਂ ਨੂੰ ਸ਼ਰਧਾਂਜਲੀਆਂ ਅਰਪਿਤ ਕਰ ਰਹੇ ਆ। ਅੱਜ ਅਸੀਂ ਸ਼ਾਹਕੋਟ ਦੇ ਸਾਰੇ ਸ਼ਹਿਰ ਵਾਸੀਆਂ ਨਾਲ, ਸਾਰੇ ਸਾਥੀਆਂ ਨਾਲ, ਸੀਨੀਅਰ ਸਾਥੀਆਂ ਨਾਲ, ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨਾਲ ਰਲ ਕੇ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਉਹਨਾਂ ਦੇ ਨਿਮਿਤ। ਉਸ ਤੋਂ ਉਪਰੰਤ ਅਸੀਂ ਬਾਜ਼ਾਰ ਦੇ ਵਿੱਚ ਕੈਂਡਲ ਮਾਰਚ ਕੀਤਾ।
ਇਸੇ ਤਰ੍ਹਾਂ ਫਗਵਾੜਾ ਵਿੱਚ ਵੀ Pahalgam ਵਿੱਚ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਮਾਰੇ ਗਏ 28 ਸੈਲਾਨੀਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਜਨਰਲ ਸਮਾਜ ਮੰਚ ਵੱਲੋਂ ਪ੍ਰਧਾਨ ਮੋਹਨ ਸਿੰਘ ਸਾਈ ਦੀ ਪ੍ਰਧਾਨਗੀ ਹੇਠ ਸ਼ਹਿਰ ਦੀਆਂ ਸਿਆਸੀ, ਧਾਰਮਿਕ, ਮੁਸਲਮ ਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਕੈਂਡਲ ਮਾਰਚ ਕੱਢਿਆ ਗਿਆ।
ਜੋ ਕਸ਼ਮੀਰ ਵਿੱਚ ਅੱਤਵਾਦੀਆਂ ਨੇ ਸਾਡੇ ਨਜਾਇਜ਼ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਨਵੇਂ ਵਿਆਹੀਆਂ ਦੇ ਪਤੀ ਔਰ ਮਾਮੇ, ਕਿਸੇ ਦਾ ਚਾਚਾ, ਤਾਇਆ, ਕੋਈ 28 ਜੀ ਨਹੀਂ ਮਾਰੇ, 2800 ਮਾਰਤਾ। ਜੇ ਆਪਾਂ ਸਾਰੇ ਕੋੜਮੇ ਨੂੰ ਗਿਣੀਏ ਤਾਂ ਇਹਦੇ ਵਿੱਚ ਇੱਕ ਮੁੱਠ ਹੋ ਕੇ ਕੇਂਦਰ ਦੇ ਵਿੱਚ ਲੱਤਾਂ ਖਿੱਚਣ ਦੀ ਬਜਾਏ ਪ੍ਰਧਾਨ ਮੰਤਰੀ ਸਾਹਿਬ ਦਾ ਤੇ ਗ੍ਰਹਿ ਮੰਤਰੀ ਸਾਹਿਬ ਦਾ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਉਹ ਡਟ ਕੇ ਉਹਨਾਂ ਦਾ ਮੁਕਾਬਲਾ ਕਰ ਸਕਣ। ਦੂਸਰੇ ਨੰਬਰ ਤੇ ਜਿਹੜੇ ਉੱਥੇ ਇੰਟੈਲੀਜੈਂਸੀ ਆ, ਉਹਨਾਂ ਸਾਰਿਆਂ ਨੂੰ ਉਠਾਇਆ ਜਾਵੇ, ਉਹਨਾਂ ਤੇ ਮਾਰਸ਼ਲ ਲਾ ਲਾਗੂ ਕੀਤਾ ਜਾਵੇ ਕਿ ਜਿਨ੍ਹਾਂ ਨੂੰ ਇੰਨਾ ਵੀ ਪਤਾ ਨਹੀਂ ਲੱਗਾ ਕਿ ਇੰਨੇ ਚਿਰ ਦੇ ਵਿੱਚ ਆਹ ਕੁਝ ਹੋ ਗਿਆ। ਇੱਥੇ 15 ਮਿੰਟ ਲੰਘਦੇ ਆ ਤਾਂ ਕਹਿੰਦੇ ਸਾਨੂੰ ਸਭ ਕੁਝ ਪਤਾ ਲੱਗਦਾ, ਉੱਥੇ ਅੱਧਾ ਪੌਣਾ ਘੰਟਾ ਇਹ ਖੂਨ ਦੀ ਖਰਾਬੀ ਹੋਈ, ਜਿਹੜਾ ਇੰਟੈਲੀਜੈਂਸੀ ਬਿਲਕੁਲ ਹਿੰਦੁਸਤਾਨ ਦੀ ਫੇਲ ਹੋਈ ਆ। ਉਹਨਾਂ ਸਾਰਿਆਂ ਨੂੰ ਸੱਦ ਕੇ ਸਸਪੈਂਡ ਕੀਤਾ ਜਾਵੇ, ਉਹਨਾਂ ਦੇ ਆਧਾਰ ਕਾਰਡ ਲੈ ਕੇ ਡਿਸਮਿਸ ਕਰਕੇ ਉਹਨਾਂ ਦੇ ਲਿਖਿਆ ਜਾਵੇ ਕਿ ਕਿਤੇ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ, ਕਿ ਬਾਕੀ ਦਿਆਂ ਨੂੰ ਸੇਧ ਮਿਲੇ ਕਿ ਦੇਸ਼ ਦੀ ਰਾਖੀ ਕਿੱਦਾਂ ਕਰ।
ਇਸੇ ਤਰ੍ਹਾਂ ਫਗਵਾੜਾ ਵਿੱਚ ਮੁਸਲਿਮ ਭਾਈਚਾਰੇ ਦੇ ਮੈਂਬਰ Pahalgam ਵਿੱਚ ਹੋਏ ਅੱਤਵਾਦੀ ਹਮਲੇ ਦੀ ਨਿੰਦਾ ਕਰਨ ਦੇ ਲਈ ਸੜਕਾਂ ਤੇ ਉਤਰੇ ਹਨ। ਜਾਮਾ ਮਸਜਿਦ ਫਗਵਾੜਾ ਦੇ ਪ੍ਰਧਾਨ ਕਾਸਮ ਉਰ ਰਹਿਮਾਨ ਦੀ ਅਗਵਾਈ ਹੇਠ ਇਹ ਪ੍ਰਦਰਸ਼ਨ ਕੀਤਾ ਗਿਆ।
ਅਸਲਾਮ ਅਲੈਕੁਮ। ਪਿਛਲੇ ਦਿਨੀ ਕਸ਼ਮੀਰ ਦੇ ਵਿੱਚ ਜੋ ਮੰਦਭਾਗੀ ਘਟਨਾ ਘਟੀ ਹੈ, ਜਿਸ ਤਰ੍ਹਾਂ ਦਾ ਬੇਦਰਦੀ ਦੇ ਨਾਲ ਮਾਸੂਮ ਲੋਕਾਂ ਨੂੰ, 28 ਮਾਸੂਮ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਉਹਦੇ ਵਿਰੋਧ ਦੇ ਵਿੱਚ, ਅੱਤਵਾਦ ਦੇ ਵਿਰੋਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੈ। ਅਸੀਂ ਸਾਰਾ ਮੁਸਲਿਮ ਭਾਈਚਾਰਾ ਫਗਵਾੜੇ ਦਾ ਇਸ ਘਟਨਾ ਦੀ ਕੜੀ ਨਿੰਦਿਆ ਕਰਦੇ ਹਾਂ, ਕਿਉਂਕਿ ਇਹ 28 ਮਾਸੂਮ ਬੰਦੇ ਨਹੀਂ, 28 ਪਰਿਵਾਰ ਹਮੇਸ਼ਾ ਲਈ ਖਤਮ ਹੋ ਗਏ। ਉਹ ਜ਼ਿੰਦਗੀ ਭਰ ਉਹ 28 ਪਰਿਵਾਰ ਉਸ ਘਟਨਾ ਨੂੰ ਕਦੀ ਭੁੱਲ ਨਹੀਂ ਸਕਦੇ ਤੇ ਨਾ ਹੀ ਇਸਲਾਮ ਕਿਸੇ ਮਜ਼ਲੂਮ ਦੀ ਜਾਨ ਲੈਣ ਦੀ ਇਜਾਜ਼ਤ ਦਿੰਦਾ ਹੈ। ਇਸਲਾਮ ਦੇ ਵਿੱਚ ਇਹਨੂੰ ਹਰਾਮ ਕਰਾਰ ਦਿੱਤਾ ਗਿਆ ਹੈ ਕਿ ਕਿਸੇ ਮਜ਼ਲੂਮ ਦੀ ਜਾਨ ਲੈਣਾ ਹਰਾਮ ਕੰਮ ਹੈ। ਤੇ ਅਸੀਂ ਸਾਰੇ ਮੁਸਲਮਾਨ ਇਸ ਚੀਜ਼ ਦਾ ਕੰਡੈਮ ਕਰਦੇ ਹਾਂ ਅਤੇ ਅਸੀਂ ਆਪਣੇ ਹਿੰਦੂ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਉਹਨਾਂ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵੀ ਪੂਰੀ ਤਰ੍ਹਾਂ ਸ਼ਰੀਕ ਹਾਂ।
ਇਸੇ ਤਰ੍ਹਾਂ ਰਾਜਪੁਰਾ ਵਿੱਚ ਵੀ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦਾ ਕਹਿਣਾ ਹੈ ਕਿ Pahalgam ਵਿਖੇ ਨਿਰਦੋਸ਼ਾਂ ਨੂੰ ਮੌਤ ਦੇ ਘਾਟ ਉਤਾਰਨ ਨੂੰ ਲੈ ਕੇ ਦੇਸ਼ ਅੰਦਰ ਗੁੱਸੇ ਦੀ ਲਹਿਰ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਹੜਾ ਸਾਡੇ ਭਾਰਤੀਆਂ ਦੇ ਉੱਤੇ Pahalgam ਦੀ ਧਰਤੀ ਤੇ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਇਹ ਬਹੁਤ ਵੱਡਾ ਵਾਰ ਆ ਜਿਹੜਾ ਕੀਤਾ ਗਿਆ। ਸਭ ਤੋਂ ਬੁਰੀ ਗੱਲ ਇਹ ਆ, ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਕਿ ਇਹ ਕਹਿ ਕੇ ਕਿ ਪਾਰਟਿਕੂਲਰਲੀ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਜਿਹੜਾ ਬਿਲੋਂਗ ਕਰਦੇ ਆ, ਕਿ ਜੇ ਤੁਸੀਂ ਹਿੰਦੂ ਆ ਤਾਂ ਤੁਹਾਨੂੰ ਮਾਰਿਆ ਜਾਏਗਾ, ਤਾਂ ਉਹਨਾਂ ਨੇ 28 ਭਾਰਤੀਆਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ। ਉਹਦੇ ਵਿਰੁੱਧ ਅੱਜ ਪੂਰਾ ਦੇਸ਼ ਜਿਹੜਾ ਹੈ ਉਹ ਉਹਦੇ ਵਿੱਚ ਬਹੁਤ ਜ਼ਿਆਦਾ ਭਾਰਤੀਆਂ 'ਚ ਰੋਸ ਆ ਕਿ ਇਹ ਸਿੱਧਾ ਚੈਲੰਜ ਸਮੁੱਚੇ ਭਾਰਤੀਆਂ ਨੂੰ ਜਿਹੜਾ ਪਾਕਿਸਤਾਨ ਦੇ ਵੱਲੋਂ ਆ ਕੇ ਉੱਥੇ ਸਾਜ਼ਿਸ਼ ਰਚੀ ਗਈ ਅਤੇ ਇੱਥੇ ਆ ਕੇ ਜਿਹੜਾ ਉਹਨਾਂ ਨੂੰ ਕਾਤਲਾਨਾ ਜਿਹੜਾ ਹਮਲਾ ਕਰਕੇ ਉਹਨਾਂ ਦਾ ਖਾਤਮਾ ਕੀਤਾ, ਤੇ ਉਹਦੇ ਵਿਰੁੱਧ ਜਿੱਥੇ ਅੱਜ ਪੂਰਾ ਦੇਸ਼ ਉੱਠ ਖੜੋਤਾ ਹੈ ਤੇ ਅਸੀਂ ਵੀ ਇੱਥੇ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ, ਹਲਕਾ ਨਿਵਾਸੀਆਂ ਵੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਕੈਂਡਲ ਮਾਰਚ ਆ ਜਿਹੜਾ ਉਹ ਅਸੀਂ ਕਰਨਾ ਤਾਂ ਕਿ ਇੱਕ ਜਾਗਰਤਾ ਲਹਿਰ ਜਿਹੜੀ ਪੈਦਾ ਹੋਵੇ। ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਅਜਿਹੀ ਘੜੀ, ਔਖੀ ਘੜੀ 'ਚ, ਠੀਕ ਹੈ ਕਿਸੇ ਦੇ ਵੱਖ-ਵੱਖ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਪਰ ਜਿੱਥੇ ਤੱਕ ਦੇਸ਼ ਦਾ ਸਵਾਲ ਆ, ਭਾਰਤੀਆਂ ਦਾ ਸਵਾਲ ਆ, ਅਸੀਂ ਸਾਰੇ ਇਕਜੁੱਟ ਹੈਗੇ ਆ। ਤਾਂ ਕੋਈ ਵੀ ਸਾਡੇ ਬੰਦਿਆਂ ਤੇ ਜੇ ਕੋਈ ਵਾਰ ਕਰੇਗਾ ਤਾਂ ਉਹਦਾ ਮੂੰਹ ਤੋੜ ਜਵਾਬ ਜਿੱਥੇ ਵੀ ਭਾਰਤ ਸਰਕਾਰ ਦੇਗੀ ਤਾਂ ਅਸੀਂ ਨਾਲ ਖੜੇ ਹਾਂ ਇਸ ਗੱਲ ਦੇ ਉੱਤੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਨਾਲ ਖੜੇ ਹਾਂ।
ਸਰ, ਕਈ ਸਮਝੌਤੇ ਰੱਦ ਵੀ ਕੀਤੇ ਗਏ ਹੈ ਭਾਰਤ ਸਰਕਾਰ ਵੱਲੋਂ, ਇਸ ਨੂੰ ਕਿੱਦਾਂ ਦੇਖਦੇ ਹੋ?
ਜੋ ਫੈਸਲਾ ਕੀਤਾ ਭਾਰਤ ਸਰਕਾਰ ਨੇ, ਅਸੀਂ ਸਹਿਮਤੀ ਪ੍ਰਗਟਾਉਂਦੇ ਹਾਂ ਉਹਦੇ ਨਾਲ। ਕੋਈ ਇਹ ਚ ਕਿੰਤੂ ਪਰੰਤੂ ਕਰਨ ਦੀ ਗੱਲ ਹੀ ਨਹੀਂ ਹੈਗੀ, ਨਾ ਕਿੰਤੂ ਪਰੰਤੂ ਕਰਨ ਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।